ਅੱਜ ਪੰਜਾਬੀ ਗਾਇਕ Rajvir Jawanda ਨੂੰ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਹੈ। ਖਾਸ ਤੌਰ ਤੇ ਉਹਦੇ ਪਿੰਡ ਦੇ ਵਿੱਚ ਹਰ ਇੱਕ ਦੀ ਅੱਖ ਨਮ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਭਰੇ ਹੋਏ ਨੇ। ਪਰ ਜੇਕਰ ਸਭ ਤੋਂ ਵੱਧ ਦੁੱਖ ਕਿਸੇ ਨੂੰ ਹੈ ਤਾਂ ਉਹ ਨੇ ਉਹਦੇ ਮਾਤਾ ਜੀ, ਕਿਉਂਕਿ ਨੌਜਵਾਨ ਪੁੱਤ ਦੇ ਜਾਣ ਦਾ ਦਰਦ ਸਿਰਫ ਇੱਕ ਮਾਂ ਹੀ ਮਹਿਸੂਸ ਕਰ ਸਕਦੀ ਹੈ। ਉਸ ਮਾਂ ਦੇ ਟੁੱਟੇ ਹੋਏ ਦਿਲ ਤੋਂ ਪੁੱਛੋ ਕਿ ਅੱਜ ਉਸ ਦੇ ਦਿਲ ਦੇ ਉੱਤੇ ਕੀ ਬੀਤ ਰਿਹਾ ਹੈ। ਇਹ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਦੇ ਵਿੱਚ Rajvir Jawanda ਦੇ ਮਾਤਾ ਜੀ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੰਤਿਮ ਸੰਸਕਾਰ ਤੋਂ ਪਹਿਲਾਂ Rajvir Jawanda ਦੇ ਜਿਹੜੇ ਮਾਤਾ ਜੀ ਨੇ, ਉਹ ਆਪਣੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਦੇਖ-ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ ਅਤੇ ਅੱਜ ਉਹਨਾਂ ਦਾ ਦਿਲ ਕਿਸ ਕਦਰ ਦੁਖੀ ਹੈ ਅਤੇ ਕਿਸ ਤਰੀਕੇ ਦੇ ਨਾਲ ਉਸ ਦਿਲ ਦੇ ਉੱਤੇ ਇੱਕ ਅਜਿਹਾ ਜ਼ਖਮ ਲੱਗ ਗਿਆ ਜੋ ਕਿ ਸ਼ਾਇਦ ਸਾਰੀ ਉਮਰ ਨਹੀਂ ਭਰ ਸਕੇਗਾ। ਉਸ ਨੂੰ ਉਹ ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਹੀ ਦੇਰ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪਿੰਡ ਦੀ ਅੱਖ ਨਮ ਹੈ, ਹਰ ਕੋਈ ਸਾਥੀ ਕਲਾਕਾਰ ਹੋਣ ਚਾਹੇ ਵੱਡੇ ਸਿਆਸਤਦਾਨ ਹੋਣ, Rajvir Jawanda ਨੂੰ ਅੰਤਿਮ ਵਿਦਾਈ ਦੇਣ ਲਈ ਉਹਨਾਂ ਦੇ ਪਿੰਡ ਪੋਨਾ, ਜੋ ਕਿ ਜਗਰਾਉਂ ਦੇ ਵਿੱਚ ਹੈ, ਉੱਥੇ ਪਹੁੰਚੇ ਹੋਏ ਨੇ। ਅੱਜ ਪੰਜਾਬੀ ਗਾਇਕ Rajvir Jawanda ਨੂੰ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਹੈ। ਖਾਸ ਤੌਰ ਤੇ ਉਹਦੇ ਪਿੰਡ ਦੇ ਵਿੱਚ ਹਰ ਇੱਕ ਦੀ ਅੱਖ ਨਮ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਭਰੇ ਹੋਏ ਨੇ। ਪਰ ਜੇਕਰ ਸਭ ਤੋਂ ਵੱਧ ਦੁੱਖ ਕਿਸੇ ਨੂੰ ਹੈ ਤਾਂ ਉਹ ਨੇ ਉਹਦੇ ਮਾਤਾ ਜੀ, ਕਿਉਂਕਿ ਨੌਜਵਾਨ ਪੁੱਤ ਦੇ ਜਾਣ ਦਾ ਦਰਦ ਸਿਰਫ ਇੱਕ ਮਾਂ ਹੀ ਮਹਿਸੂਸ ਕਰ ਸਕਦੀ ਹੈ। ਉਸ ਮਾਂ ਦੇ ਟੁੱਟੇ ਹੋਏ ਦਿਲ ਤੋਂ ਪੁੱਛੋ ਕਿ ਅੱਜ ਉਸ ਦੇ ਦਿਲ ਦੇ ਉੱਤੇ ਕੀ ਬੀਤ ਰਿਹਾ ਹੈ। ਇਹ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਦੇ ਵਿੱਚ Rajvir Jawanda ਦੇ ਮਾਤਾ ਜੀ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੰਤਿਮ ਸੰਸਕਾਰ ਤੋਂ ਪਹਿਲਾਂ Rajvir Jawanda ਦੇ ਜਿਹੜੇ ਮਾਤਾ ਜੀ ਨੇ, ਉਹ ਆਪਣੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਦੇਖ-ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ ਅਤੇ ਅੱਜ ਉਹਨਾਂ ਦਾ ਦਿਲ ਕਿਸ ਕਦਰ ਦੁਖੀ ਹੈ ਅਤੇ ਕਿਸ ਤਰੀਕੇ ਦੇ ਨਾਲ ਉਸ ਦਿਲ ਦੇ ਉੱਤੇ ਇੱਕ ਅਜਿਹਾ ਜ਼ਖਮ ਲੱਗ ਗਿਆ ਜੋ ਕਿ ਸ਼ਾਇਦ ਸਾਰੀ ਉਮਰ ਨਹੀਂ ਭਰ ਸਕੇਗਾ। ਉਸ ਨੂੰ ਉਹ ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਹੀ ਦੇਰ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪਿੰਡ ਦੀ ਅੱਖ ਨਮ ਹੈ, ਹਰ ਕੋਈ ਸਾਥੀ ਕਲਾਕਾਰ ਹੋਣ ਚਾਹੇ ਵੱਡੇ ਸਿਆਸਤਦਾਨ ਹੋਣ, Rajvir Jawanda ਨੂੰ ਅੰਤਿਮ ਵਿਦਾਈ ਦੇਣ ਲਈ ਉਹਨਾਂ ਦੇ ਪਿੰਡ ਪੋਨਾ, ਜੋ ਕਿ ਜਗਰਾਉਂ ਦੇ ਵਿੱਚ ਹੈ, ਉੱਥੇ ਪਹੁੰਚੇ ਹੋਏ ਨੇ। ਅੱਜ ਪੰਜਾਬੀ ਗਾਇਕ Rajvir Jawanda ਨੂੰ ਹਰ ਕੋਈ ਸ਼ਰਧਾਂਜਲੀ ਦੇ ਰਿਹਾ ਹੈ। ਖਾਸ ਤੌਰ ਤੇ ਉਹਦੇ ਪਿੰਡ ਦੇ ਵਿੱਚ ਹਰ ਇੱਕ ਦੀ ਅੱਖ ਨਮ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਭਰੇ ਹੋਏ ਨੇ। ਪਰ ਜੇਕਰ ਸਭ ਤੋਂ ਵੱਧ ਦੁੱਖ ਕਿਸੇ ਨੂੰ ਹੈ ਤਾਂ ਉਹ ਨੇ ਉਹਦੇ ਮਾਤਾ ਜੀ, ਕਿਉਂਕਿ ਨੌਜਵਾਨ ਪੁੱਤ ਦੇ ਜਾਣ ਦਾ ਦਰਦ ਸਿਰਫ ਇੱਕ ਮਾਂ ਹੀ ਮਹਿਸੂਸ ਕਰ ਸਕਦੀ ਹੈ। ਉਸ ਮਾਂ ਦੇ ਟੁੱਟੇ ਹੋਏ ਦਿਲ ਤੋਂ ਪੁੱਛੋ ਕਿ ਅੱਜ ਉਸ ਦੇ ਦਿਲ ਦੇ ਉੱਤੇ ਕੀ ਬੀਤ ਰਿਹਾ ਹੈ।
ਇਹ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਦੇ ਵਿੱਚ Rajvir Jawanda ਦੇ ਮਾਤਾ ਜੀ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੰਤਿਮ ਸੰਸਕਾਰ ਤੋਂ ਪਹਿਲਾਂ Rajvir Jawanda ਦੇ ਜਿਹੜੇ ਮਾਤਾ ਜੀ ਨੇ, ਉਹ ਆਪਣੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਦੇਖ-ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ ਅਤੇ ਅੱਜ ਉਹਨਾਂ ਦਾ ਦਿਲ ਕਿਸ ਕਦਰ ਦੁਖੀ ਹੈ ਅਤੇ ਕਿਸ ਤਰੀਕੇ ਦੇ ਨਾਲ ਉਸ ਦਿਲ ਦੇ ਉੱਤੇ ਇੱਕ ਅਜਿਹਾ ਜ਼ਖਮ ਲੱਗ ਗਿਆ ਜੋ ਕਿ ਸ਼ਾਇਦ ਸਾਰੀ ਉਮਰ ਨਹੀਂ ਭਰ ਸਕੇਗਾ। ਉਸ ਨੂੰ ਉਹ ਦੇਖ ਕੇ ਫੁੱਟ-ਫੁੱਟ ਕੇ ਰੋ ਰਹੇ ਨੇ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਹੀ ਦੇਰ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪਿੰਡ ਦੀ ਅੱਖ ਨਮ ਹੈ, ਹਰ ਕੋਈ ਸਾਥੀ ਕਲਾਕਾਰ ਹੋਣ ਚਾਹੇ ਵੱਡੇ ਸਿਆਸਤਦਾਨ ਹੋਣ, Rajvir Jawanda ਨੂੰ ਅੰਤਿਮ ਵਿਦਾਈ ਦੇਣ ਲਈ ਉਹਨਾਂ ਦੇ ਪਿੰਡ ਪੋਨਾ, ਜੋ ਕਿ ਜਗਰਾਉਂ ਦੇ ਵਿੱਚ ਹੈ, ਉੱਥੇ ਪਹੁੰਚੇ ਹੋਏ ਨੇ।